ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਵੀਡੀਓ ਦੇਖੋ ਤੇ ਫਿਰ ਆਪਾਂ ਕਰਦੇ ਹਾਂ ਗੱਲਬਾਤ, ਚੰਗਾ?
ਤੁਸੀਂ ਦੇਖੋ, ਇੱਕ ਹੋਰ ਆ ਰਿੱਛ ਜਿਹਾ, ਉਹ ਨਹਾਉਂਦਾ ਨਹਾਉਂਦਾ ਨਹੀਂ, ਉਹਦੇ ਏਡੀ ਜੱਤੜ ਆ ਉਹ, ਕੀ ਆ, ਮੈਨੂੰ ਹੁਣ ਨਾਂ ਭੁੱਲ ਗਿਆ, ਮੋਟਾ ਜਿਹਾ ਸਲਵਾਰ ਜਿਹੀ ਪਾ ਕੇ ਫਿਰਦਾ ਉਹ। ਉਹਦਾ ਪਿੱਛੇ ਰੌਲਾ ਪਿਆ ਸੀਗਾ, ਕਹਿੰਦਾ ਮੈਂ ਜੀ ਇੱਕ ਖਾਸਾ ਵੱਡਾ ਬੰਦਾ ਤੇ ਮੇਰੇ ਨਾਲ ਕੋਈ ਗੱਲਬਾਤ ਕਰਨੀ ਕੋਈ ਏਡੀ ਸੌਖੀ ਨਹੀਂ ਹੈ। ਅੱਛਾ, ਉਹ ਪਿੱਛੇ ਜਿਹਾ ਮੈਨੂੰ ਕੱਲ੍ਹ ਪਰਸੋਂ ਵੀਡੀਓ ਘੱਲੀ, ਕਹਿੰਦਾ ਦੇਖ ਲਾ ਵੱਡੇ ਵੀਰ, ਕਹਿੰਦਾ ਨਾ ਇਹਦੀ ਕੋਈ ਫਿਲਮ ਕਦੀ ਦੇਖੀ ਆਪਾਂ, ਆਪਾਂ ਨੂੰ ਪਤਾ ਹੀ ਨਹੀਂ। ਤੇ ਕਹਿੰਦਾ ਆਹ ਦੇਖ ਲਾ ਲੋਕੀ ਇਹਦੇ ਗੋਡੀਆਂ ਹੱਥ ਜੋੜ ਕੇ ਖੜ੍ਹ ਜਾਂਦੇ, ਜਿਵੇਂ ਨਾ ਗੁਰੂ ਗ੍ਰੰਥ ਸਾਹਿਬ ਜੀ ਆਉਂਦੇ ਹੁੰਦੇ ਨੇ ਤੇ ਲੋਕ ਹੱਥ ਐਡੀ ਨਿਮਰਤਾ ਨਾਲ ਖੜ੍ਹਦੇ ਨੇ। ਇਹ ਬੰਦਾ ਆਵੇਗਾ ਤਾਂ ਉਹਦੇ ਮੂਹਰੇ ਹੱਥ ਜੋੜ ਕੇ ਖੜ੍ਹੇ, ਕੋਈ ਗੋਡੀਂ ਹੱਥ, ਕੋਈ ਪੈਰੀਂ ਹੱਥ। ਉਹ ਕੋਈ ਸ਼ਰਮ ਕਰੋ, ਉਹ ਵੀ ਧੱਕੇ ਮਾਰੇ, ਉਹ ਬੇਸ਼ਰਮੋ ਪਰੇ ਹੋ ਜਾਓ, ਐਵੇਂ ਪੈਰੀਂ ਹੱਥ।
ਚਲੋ, ਵੀਡੀਓ ਤੁਸੀਂ ਦੇਖ ਲਈ ਹੈ ਨਾ। ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡਾ ਘੂਸਾ ਗਾ ਇਹ ਤਾਂ ਹੈਗਾ ਹੀ ਹੈਗਾ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਤੇ ਉਦੋਂ ਵੱਡੇ ਘੂਸੇ ਉਹ ਆ ਜਿਹੜੇ ਇਹ ਕਹਿੰਦਾ ਵੀ ਮੈਨੂੰ ਕਿਸੇ ਨੇ ਵੀਡੀਓ ਭੇਜੀ। ਇਹ ਐਡਾ ਕੁ ਚਵਲ ਬੰਦਾ ਗਾ ਨਹੀਂ ਪਾਦਾ ਕਿ ਕੀ ਪਦੌੜਾ ਇਹਦਾ ਨਾਂ ਭੈਣ ਚੋਦ ਦਾ, ਠੀਕ ਹੈ। ਇਹ ਉਹੀ ਇਹਨੇ ਕਿਰਾਂ ਜੇ ਸਿੱਧੂ ਮੂਸੇਵਾਲੇ ਦੀ ਇਹਨੇ ਪੈਲੀ ਖਰੀਦਣ ਦੀ ਵੀ ਗੱਲਬਾਤ ਕਰੀ ਸੀ ਵੱਡੇ ਲੈਂਡਲੋਰਡ ਦੀ, ਠੀਕ ਹੈ। ਮੈਂ ਬਹੁਤ ਦਿਨਾਂ ਦਾ ਵੇਖੀ ਜਾਂਦਾ ਸੀ ਵੀ ਯਾਰ ਆਪਾਂ ਚੱਲ ਕਿਉਂ ਹਨਾ ਕਿਉਂ ਇਹ ਯਾਰ ਬੰਦਾ ਹਰੇਕ ਤੇ ਬੋਲਦਾ ਹੈ, ਹਰੇਕ ਨੂੰ ਨੀਵਾਂ ਵਿਖਾਉਂਦਾ ਹੈ, ਆਪਣੇ ਆਪ ਨੂੰ ਸਾਬਤ ਕਰਦਾ ਬਹੁਤ ਵੱਡਾ। ਪਹਿਲਾਂ ਤਾਂ ਮੂਸੇਵਾਲੇ ਤੇ ਬੋਲਿਆ ਸੀਗਾ, ਉਹ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਹਨਾ। ਤੇ ਫੇਰ ਇਹਨੇ ਤੁਹਾਨੂੰ ਦੱਸ ਦਿੰਦਾ, ਇਹਨੇ ਕਹਿੰਦਾ ਜਦੋਂ ਆਪਣੇ ਹੜ੍ਹ ਆਏ ਸੀਗੇ, ਕਹਿੰਦਾ ਐਮੀ ਵਿਰਕ ਘਰ ਗਿਆ ਤੂੰ ਕਹਿੰਦਾ ਕਿੱਥੇ ਦਿੱਤੇ ਜਾਣੇ ਆ ਪਿੰਡ ਘਰਾਂ ਘਰ ਪਾਏ ਜਾਣੇ ਆ, ਇਹਨਾਂ ਤੋਂ ਸ਼ੋਅ ਤਾਂ ਲੱਗਦੇ ਨਹੀਂ ਗੇ, ਇਹ ਫਲਾਨਾ ਕਰਦੇ ਆ, ਗੱਡੀਆਂ ਕਿਰਾਏ ਤੇ ਲੈਂਦੇ ਆ, ਇਹ ਕਿਸੇ ਦਾ ਘਰ ਕਿੱਥੋਂ ਪਾ ਲੈਣਗੇ, ਇਹਨਾਂ ਦੇ ਕੋਲੇ ਕੀ ਆ, ਨੰਗ ਮਲੰਗ ਤਾਂ ਹੈਗੇ ਆ ਇਹ। ਉਹ ਪੱਦਲਾ, ਤੈਨੂੰ ਪਹਿਲਾਂ ਤਾਂ ਮੈਂ ਦੱਸ ਦਿਆਂ, ਭੇੜਾ ਚਵਲਾ, ਅਗਲਾ ਨਾ ਸ਼ੋਅ ਦਾ ਘੱਟੋ ਘੱਟ 12-15 ਲੱਖ ਲੈਂਦਾ ਇੱਕ ਦਾ, ਤੇ ਸ਼ੋਅ ਚੱਲਦੇ ਹੀ ਰਹਿੰਦੇ ਆ, ਠੀਕ ਹੈ ਨਾ। ਬਾਕੀ ਇਹਦੀਆਂ ਫਿਲਮਾਂ ਆਉਂਦੀਆਂ, ਤੇ ਤੂੰ ਕਹਿਣਾ ਵੀ ਇਹਦੇ ਕੋਲ ਕੁਛ ਹੈ ਹੀ ਨਹੀਂ ਗਾ। ਤੂੰ ਹਰੇਕ ਉੱਤੇ ਟਿੱਪਣੀ ਕਰ ਦਿੰਦਾ ਮੂੰਹ ਚੱਕ ਕੇ। ਤੂੰ ਮਨਕੀਰਤ ਔਲਖ ਤੇ ਵੀ ਬੋਲਿਆ ਸੀਗਾ ਨਾ, ਬੋਲਿਆ ਸੀ ਕਿ ਟਰੈਕਟਰ ਨੇ ਇਹਨਾਂ ਤੋਂ ਦਿੱਤੇ ਜਾਣੇ ਨੇ, 100 ਦਾ ਅਨਾਉਂਸ ਕਰਤਾ, ਇਹ ਬਾਅਦ ਚ ਕਿਹੜਾ ਕੋਈ ਵੇਖਦਾ ਇਹਨਾਂ ਤੋਂ ਵੀ ਟਰੈਕਟਰ ਦਿੱਤੇ ਜਾਣੇ ਆ, ਫਲਾਨਾ ਧਮਕਾਨਾ। 10 ਤਾਂ ਉਹਨੇ ਉਦੋਂ ਦਿੱਤੇ ਸੀ ਜਿੱਦੇ ਅਨਾਉਂਸਮੈਂਟ ਕੀਤੀ ਸੀ, ਉਦੋਂ ਹੀ ਕੀਤੇ ਸੀ, ਤੈਨੂੰ ਗਿਣਾ ਦਿਆਂ ਮੈਂ। 10 ਉਸ ਤੋਂ ਬਾਅਦ ਵਿੱਚ ਫੇਰ ਆਏ ਆ ਵਿਦ ਵੀਡੀਓ ਸਾਰੇ ਪੱਤਰਕਾਰਾਂ ਨੇ ਦਿਖਾਏ ਆ। 21 ਇਹਨੇ ਆਪਦੇ ਜਨਮ ਦਿਨ ਦੇ ਉੱਤੇ ਦਿੱਤੇ ਆ। ਤੇ ਉਸ ਤੋਂ ਬਾਅਦ ਜੇ ਤੂੰ ਵੀਡੀਓ ਦੇਖਦਾ ਹੋਵੇਂਗਾ ਤਾਂ 10 ਬਾਏ 10 ਟਰੈਕਟਰ ਆ ਰਹੇ ਆ, 100 ਤੋਂ ਵੱਧ ਟਰੈਕਟਰ ਦੇਤੇ ਆ। ਘੂਸਿਆ, ਬੋਲਣ ਲੱਗਿਆ ਮੂੰਹ ਸੰਭਾਲਿਆ ਕਰ। ਤੇ ਹੁਣ ਤੂੰ ਦੱਸ ਤੂੰ ਕੀ ਦਿੱਤਾ ਹੜ੍ਹ ਪੀੜਤਾਂ ਵਾਸਤੇ? ਹੋਰ ਤਾਂ ਤੂੰ ਕਿਤੇ ਦੇਣਾ ਹੀ ਕੀ ਸੀ, ਤੂੰ ਆਪਦੇ ਪਿੰਡ ਦੇ ਵਿੱਚ ਹੀ ਦੱਸ ਦੇ ਕੀ ਦਿੱਤਾ ਗਾ, ਜਿੱਥੋਂ ਤੁਹਾਡੇ ਪਿੰਡ 'ਚ ਕੁਛ ਇਕੱਠਾ ਕੀਤਾ ਹੋਊਗਾ। ਹਰੇਕ ਦੇ ਉੱਤੇ ਤੂੰ ਮੂੰਹ ਚੱਕ ਕੇ ਬੋਲਣ ਲੱਗ ਗਿਆ ਨਾ, ਹਰੇਕ ਦੇ ਉੱਤੇ ਫਲਾਨੇ ਨੂੰ ਮੈਂ ਬਣਾਇਆ ਗਾ, ਫਲਾਨੇ ਨੂੰ ਮੈਂ ਬਣਾਇਆ ਗਾ। ਤੂੰ ਕਿਹਨੂੰ ਬਣਾਤਾ ਓਏ ਚਵਲਾ? ਤੈਨੂੰ ਪਤਾ ਨਹੀਂ ਲੋਕ ਸੁਣਦੇ ਕਿਹੜੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹ ਜੇ ਤਾਂ ਇਹਨੂੰ ਫੇਕ ਕਾਲਾਂ ਆ, ਆਪਦੇ ਬੰਦਿਆਂ ਤੋਂ ਕੋਲੇ ਬੈਠਾ ਕਾਲਾਂ ਲਵਾ ਲੈਂਦਾ, ਉਹ ਬੋਲੀ ਜਾਂਦੇ ਆ ਮੂਹਰੋਂ, ਕਿਉਂਕਿ ਤੁਹਾਨੂੰ ਪਤਾ ਊਂ ਤਾਂ ਆਮ ਬੰਦਾ ਤਾਂ ਕੋਈ ਐ ਬੋਲਦਾ ਨਹੀਂ, ਇਹਦੇ ਨਾਲ ਦੇ ਆ ਉਹ ਚਵਲ ਜਿਹੇ ਜਿਹੜੇ ਇਹਨੂੰ ਕਾਲਾਂ ਕਰਦੇ ਆ ਦੋ ਚਾਰ। ਤੇ ਸਾਰਿਆਂ ਨਾਲੋਂ ਵੱਡਾ ਚਵਲ ਇਹ ਆ, ਪੱਦਲ ਸੜਿਆ ਨਾ ਹੋਵੇ ਤਾਂ ਪਤਾ ਨਹੀਂ ਇਹਨੂੰ ਕੋਈ ਕਿਹੜਾ FM ਕਿ ਕਿਹੜਾ ਰੇਡੀਓ ਚਲਾਉਂਦਾ, ਕਿਹੜਾ ਨਹੀਂ। ਬੇੜ ਜਾ ਇਹਨੇ। ਇਹਦਾ ਚੈਨਲ ਜਿਹੜਾ ਚੱਲਦਾ ਨਾ ਪੂਰਾ, ਇਹ ਚੱਲਦਾ ਹੀ ਇਸ ਕਰਕੇ ਆ ਵੀ ਲੋਕਾਂ ਦੀ ਨਾ ਇਹ ਲੋਕਾਂ ਨੂੰ ਨੀਵਾਂ ਵਿਖਾਉਂਦਾ ਗਾ। ਮਨਕੀਰਤ ਔਲਖ ਸਿੰਗਰਾਂ ਨੂੰ ਤਾਂ ਸਾਰਿਆਂ ਨੂੰ ਹੀ ਦਿਖਾਉਂਦਾ, ਖੌਰੇ ਉਹ ਕਿਹੜਾ ਬੋਲਦਾ ਪਤਾ ਕਿਵੇਂ ਆ ਇਹ ਪਤਾ ਨਹੀਂ, ਖੌਰੇ ਉਹ ਕਿਹੜਾ ਫਲਾਨਾ। ਵੀ ਤੂੰ ਕੌਣ ਹੈ, ਤੂੰ ਕੀ ਚੀਜ਼ ਆ ਪੱਦਲਾ ਬੈਠਾ ਤਾਂ ਤੂੰ ਰੇਡੀਓ ਚਲਾਈ ਜਾਂਦਾ ਗਾ, ਤੇਰੇ ਕੋਲੇ ਕੀ ਹੈ? ਹੈਂ? ਉਹ ਅਗਲੇ ਜਿਹੜੇ ਸ਼ੋਅ ਲਾਉਂਦੇ ਆ, ਸੈਲੀਬ੍ਰਿਟੀ ਬੰਦੇ ਅਗਲਿਆਂ ਨੂੰ ਜਾਣਦੇ ਆ ਲੋਕ, ਹੈਂ, ਅਗਲੇ ਨੂੰ ਵੇਖਦੇ ਆ ਲੋਕ, ਅਗਲੇ ਕੋਲੇ ਚਾਰ ਛਿੱਲੜ ਹੈਗੇ ਆ। ਸੱਚ ਇੱਕ ਨੇ ਕਿਹਾ ਸੀਗਾ ਕਿ ਦਿਲਜੀਤ ਨੇ ਅਖੇ ਸਟੇਜ ਤੋਂ ਉਦੋਂ ਕਿਸਾਨੀ ਅੰਦੋਲਨ ਵੇਲੇ ਅਖੇ ਜਿਹੜੇ ਪੈਸੇ ਬੋਲੇ ਸੀਗੇ, ਕਰੋੜ ਬੋਲਿਆ ਸੀਗਾ ਕਿ 5 ਕਰੋੜ ਬੋਲਿਆ ਸੀ, ਮੈਂ ਦਿਮਾਗ 'ਚ ਸਕਿੱਪ ਕਰਦਾ ਗਾ, ਹੈਂ। ਉਹ ਜਿਹੜੇ ਪੈਸੇ ਬੋਲੇ ਸੀਗੇ ਅਖੇ ਉਹ ਹਾਂ ਹਾਂ ਅਖੇ ਉਹ ਵੀ ਨਹੀਂ ਉਹਨੇ ਦਿੱਤੇ ਗੇ, ਅਖੇ ਕਿਹੜਾ ਕੋਈ ਬਾਅਦ ਵਿੱਚ ਪੁੱਛਦਾ। ਤੈਨੂੰ ਕੌਣ ਕਹਿੰਦਾ ਓਏ ਨਹੀਂ ਦਿੱਤੇ? ਤੂੰ ਮੂੰਹ ਚੱਕ ਕੇ ਹਰੇਕ ਦੇ ਪ੍ਰਤੀ ਬੋਲਣ ਲੱਗ ਜਾਂਦਾ। ਤੇਰੇ ਤੇ ਜੇ ਅਗਲੇ ਨੇ ਅਗਲਾ ਮਾਣਹਾਨੀ ਦਾ ਕੇਸ ਕਰੇ ਨਾ, ਤੈਨੂੰ ਫੇਰ ਪਤਾ ਲੱਗੇ, ਸਾਰੇ ਦੇ ਸਾਰੇ ਤੇਰੇ ਤੇ ਕੇਸ ਕਰਨ। ਘੂਸਿਆ ਤੂੰ ਹਰੇਕ ਨੂੰ ਭੰਡ ਭੰਡ ਕੇ ਤੂੰ ਹੈਂ ਆਪਦਾ ਚੈਨਲ ਚਲਾਈ ਜਾਂਦਾ, ਊਂ ਤਾਂ ਤੈਨੂੰ ਕੋਈ ਵੇਖਦਾ ਨਹੀਂ ਗਾ ਪੱਦਲਾ। ਫਿਰ ਤੈਨੂੰ ਬਸ ਇਹ ਵੀ ਲੋਕ ਵੇਖਦੇ ਕਿ ਤੈਨੂੰ ਲੋਕ ਗਾਲਾਂ ਕੱਢਣ ਆਉਂਦੇ ਆ, ਇਹਦੇ ਨਾਲ ਤੈਨੂੰ ਵਿਊ ਮਿਲ ਜਾਂਦਾ। ਤੇ ਕਹਿੰਦੇ ਹੁੰਦੇ ਆ ਜਿਹੜਾ ਬੇਸ਼ਰਮੀ ਹੋਇਆ ਉਹਨੂੰ ਕੀ ਹੈ ਗਾਲਾਂ, ਗਾਲ ਨਾਲ ਤੇ ਹੈ ਨਾ ਤੇ ਗਲੋਚ ਨਾਲ ਉਹਨੂੰ ਕੀ ਹੋਣਾ ਗਾ, ਕੋਈ ਗਾਲ ਕੱਢੇ ਚਾਹੇ ਕੁਛ ਮਰਜ਼ੀ ਕਰੇ, ਆਪਾਂ ਨੂੰ ਕਿਹੜਾ ਫਰਕ ਪੈਂਦਾ, ਆਪਣੇ ਤਾਂ ਵਿਊ ਆਉਂਦੇ ਆ ਨਾ। ਤੈਨੂੰ ਤਾਂ ਇਹ ਚੱਕਰ ਆ, ਤੈਨੂੰ ਤਾਂ ਵਿਊ ਆਉਣੇ ਚਾਹੀਦੇ, ਤੈਨੂੰ ਇਹ ਨਹੀਂ ਹੈਗਾ ਕੋਈ ਗਾਲਾਂ ਗੂਲਾਂ ਦਾ, ਕਿਉਂਕਿ ਤੈਨੂੰ ਵਿਊ ਆਉਂਦੇ ਹੀ ਗਾਲਾਂ ਨਾਲ ਆ, ਊਂ ਤੈਨੂੰ ਵਿਊ ਨਹੀਂ ਆਉਂਦੇ ਗੇ। ਇਹ ਸਿਸਟਮ ਆ ਤੇਰਾ, ਹੈਂ। ਇਹ ਕਹਿ ਰਿਹਾ ਸੀਗਾ ਵੀ ਦਿਲਜੀਤ ਨੇ ਇਹ ਗੱਲ ਆਹੀ ਕਰਦਾ ਸੀ ਹੜ੍ਹਾਂ ਵਾਲੇ ਏਰੀਆਂ ਦੀ ਵੀ ਅਖੇ ਦਿਲਜੀਤ ਨੇ ਜਿਹੜੇ ਪਿੰਡ ਅਡੋਪਟ ਕੀਤੇ ਆ ਕਿ ਉੱਥੇ ਉਹਨੇ ਕੀ ਦੇਣਾ ਗਾ। ਉਹਨੇ ਤਾਂ ਅਖੇ ਕਿਸਾਨੀ ਅੰਦੋਲਨ ਦੀ ਸਟੇਜ ਤੋਂ ਵੀ ਬੋਲਿਆ ਸੀਗਾ ਕਿ ਉੱਥੇ ਵੀ ਇਹ ਸਿਰਫ ਇਕੱਲਾ ਇਹਨੇ ਬੋਲਿਆ ਹੀ ਸੀ, ਕਿਹੜਾ ਕੁਛ ਦਿੱਤਾ। ਇਹਨੇ ਐਂ ਕਿਹਾ ਸੀ ਕੁੱਲ ਮਿਲਾ ਕੇ, ਕਹਿੰਦਾ ਕਿ ਜਿਹੜੇ ਇਸ ਟਾਈਮ 'ਤੇ ਕਿ ਹੜ੍ਹ ਆਏ ਵੇ ਆ ਤੇ ਜਿਹੜੇ ਸਿੰਗਰ ਆ ਪੱਤਰਕਾਰਾਂ ਨਾਲ ਗੱਲਬਾਤ ਕਰ ਲੈਂਦੇ ਆ, ਅਖੇ ਹੁਣ ਤੁਸੀਂ ਅਖੇ ਸਾਡੇ ਨਾਂ ਲੈ ਲੈ ਕੇ ਬੋਲੀ ਜਾਓ, ਫਲਾਣੇ ਨੇ ਇੰਨੇ ਪਿੰਡ ਅਡੋਪਟ ਕਰ ਲਏ, ਫਲਾਣੇ ਨੇ ਇੰਨਾ ਪੈਸਾ ਲਾਤਾ, ਤੇ ਹੁਣ ਸਾਨੂੰ ਤੁਸੀਂ ਪਬਲਿਕ ਕਰ ਦਿਓ, ਪੂਰੀ ਮਸ਼ਹੂਰੀ 'ਚ ਕਰ ਦਿਓ, ਤੇ ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਪੋਡਕਾਸਟ ਕਰ ਲਾਂਗੇ ਤੇ ਤੁਹਾਡਾ ਕੰਮ ਚਲਾ ਦਿਆਂਗੇ। ਲੈ ਦੱਸ, ਖਣੀ ਤਾਂ ਇਹ ਬੰਦਾ ਵੀ ਆਪ ਐਂ ਕਰਦਾ ਗਾ ਇਹ ਪੱਦਲ ਜਿਹਾ, ਤੇ ਫੇਰ ਹੀ ਬੰਦੇ ਨੂੰ ਪਤਾ ਹੋਊਗਾ। ਮੱਕੜ ਵਰਗਿਆਂ ਨੂੰ ਤੇ ਮੱਕੜ ਵਰਗੇ ਪੱਤਰਕਾਰ ਇੰਨੇ ਆ ਨਾ, ਵਧੀਆ ਪੱਤਰਕਾਰ ਆ ਯਾਰ ਆਪਣਾ ਪੰਜਾਬ ਦਾ ਹੈ ਨਾ, ਉਹਨੂੰ ਇਹ ਬੋਲੀ ਜਾਊਗਾ, ਉਹਦੇ ਬਾਰੇ ਮਾੜਾ ਚੰਗਾ ਬੋਲੀ ਜਾਊਗਾ, ਕਿਉਂਕਿ ਕਹਿੰਦੇ ਹੁੰਦੇ ਨਾ ਵੀ ਉਹਨਾਂ ਨੂੰ ਮਾੜਾ ਚੰਗਾ ਬੋਲ ਕੇ ਇਹਦੀ ਰੋਟੀ ਚੱਲਦੀ। ਜਿਵੇਂ ਮੂਸੇ ਵਾਲੇ ਨੇ ਸਹੀ ਕਿਹਾ ਸੀਗਾ ਵੀ ਅੱਧੇ ਯੂਟਿਊਬ ਵਾਲੇ ਤਾਂ ਵੀ ਉਹਦੇ ਸਿਰੋਂ ਚੱਲਦੇ ਆ ਉਹਦਾ। ਇਹਦਾ ਸਿਸਟਮ ਉਹੀ ਆ। ਇਹਨੇ ਮੂਸੇ ਵਾਲੇ ਤੋਂ ਉਦੋਂ ਦਾ ਸ਼ੁਰੂ ਕੀਤਾ, ਮੂਸੇ ਵਾਲੇ ਨੂੰ ਚੰਗਾ ਜਵਾਬ ਦਿੱਤਾ ਸੀਗਾ ਤੇ ਉਹਦੇ ਫੈਨਾਂ ਨੇ ਇਹਦੀ ਚੰਗੀ ਹਨੇਰੀ ਠਾਈ ਸੀ, ਕੁਛ ਕਿਹਾ ਨਹੀਂ ਸੀ 3-4 ਸਾਲ। ਤੇ ਹੁਣ ਇਹ ਫੇਰ ਲੱਗਿਆ ਗਾ, ਫੇਰ ਇਹ ਦਵਾਈ ਭਾਲਦਾ ਗਾ। ਇਹ ਹਰੇਕ ਸਿੰਗਰ ਬਾਰੇ ਬੋਲਦਾ ਗਾ, ਹਰੇਕ ਨੂੰ ਮਾੜਾ ਚੰਗਾ ਬੋਲਦਾ। ਅਖੇ ਮਨਕੀਰਤ ਔਲਖ ਜਿੱਦੇ ਭੋਗ ਤੇ ਰਾਜਵੀਰ ਜਵੰਦੇ ਦੇ ਉਹਦੇ ਨਾਟਕ ਕਰਦਾ ਸੀ ਢੂਈ ਦਾ। ਲੈ ਦੱਸ ਵੀ ਤੂੰ ਬੋਲਣਾ ਜ਼ਰੂਰੀ ਆ ਲੈ ਸਾਰਾ ਕੁਛ। ਇਹ ਹਰੇਕ ਸਿੰਗਰ ਤੇ ਬੋਲਦਾ ਯਾਰ। ਇਹਦੇ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦਿਓ, ਤੁਸੀਂ ਵੀ ਦੇਖਿਆ ਹੋਊਗਾ ਇਹਨੂੰ ਬੋਲਦੇ ਨੂੰ। ਤੇ ਵੀਡੀਓ ਇਹ ਪਹੁੰਚਦੀ ਕਰ ਦਿਓ ਪੱਦਲ ਤੱਕ। ਧੰਨਵਾਦ ਜੀ।